ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ nagar kirtan ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਲੱਗਦੇ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ, ਹਰਿਆਣਾ, ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਤੇ ਇਸ ਸਮੇਂ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਉਹ ਹੈ ਭਾਈ ਜੈਤਾ ਜੀ ਮੈਮੋਰੀਅਲ Shri Anandpur Sahib. ਆ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹ ਬਿਲਡਿੰਗ ਹੈ ਪੂਰੀ, ਜਿੱਥੇ ਕਿ ਅੱਜ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਜਿਹੜਾ ਕਿ ਸ਼ੁਰੂ ਹੋ ਚੁੱਕਾ, ਹੁਣੀ ਚੰਦ ਮਿੰਟ ਹੋਏ ਨੇ। ਵੱਡਾ ਵੱਡਾ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਪੰਜਾਬ ਵਿਧਾਨ ਸਭਾ Shri Anandpur Sahib. ਤੇ ਅੱਜ ਇੱਕ ਦਿਨ ਦਾ ਇਹ ਸੈਸ਼ਨ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਨੂੰ ਜੋ ਸਮਰਪਿਤ ਕੀਤਾ ਗਿਆ ਹੈ, ਇਹ ਉਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਜਿੱਥੇ ਕਿ ਸਾਰੇ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਵਿਧਾਨ ਸਭਾ ਦੇ ਆਪੋਜੀਸ਼ਨ ਲੀਡਰ, ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਬੀਜੇਪੀ ਦਾ ਜਿਹੜਾ ਇੱਕ ਐਮਐਲਏ ਹੈ, ਉਹ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੀ ਐਮਐਲਏ ਸਾਰੇ ਪਹੁੰਚ ਚੁੱਕੇ ਨੇ ਤੇ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਚੁੱਕਾ ਹੈ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਕਿ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸ਼ਹਿਰ ਤੋਂ ਬਾਹਰ, ਚੰਡੀਗੜ੍ਹੋਂ ਬਾਹਰ ਕਿਤੇ ਵਿਧਾਨ ਸਭਾ ਲੱਗੀ ਹੋਵੇ, ਅੱਜ ਪਹਿਲੀ ਵਾਰੀ ਹੈ। ਪਰ ਜਿਹੜੀ ਬਿਲਡਿੰਗ ਹੈ ਜਿਹੜੀ ਵਿਧਾਨ ਸਭਾ, ਉਸ ਤੋਂ ਬਾਹਰ ਵੀ ਸੈਸ਼ਨ ਲੱਗਦੇ ਰਹੇ ਨੇ। ਉੱਨੀ ਸੌ ਇਕਾਹਠ, ਉੱਨੀ ਸੌ ਬਾਹਠ, ਉੱਨੀ ਸੌ ਤਰੇਹਠ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸੈਸ਼ਨ ਸੀਗੇ। ਜਦੋਂ ਦਾ ਪੰਜਾਬ ਆਜ਼ਾਦ ਹੋਇਆ, ਯਾਨੀ ਕਿ ਆਜ਼ਾਦ ਪੰਜਾਬ ਹਰਿਆਣਾ ਹਿਮਾਚਲ ਅਲੱਗ ਹੋਣ ਤੋਂ ਬਾਵਜੂਦ ਵੀ ਚੰਡੀਗੜ੍ਹ ਦੇ ਸੈਕਟਰ ਦਸ ਦੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਸੈਸ਼ਨ ਉਹ ਲੱਗਦੇ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ, ਹਰਿਆਣਾ, ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਸ ਨੂੰ ਜਿਹੜਾ ਸਮਰਪਿਤ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਮੇਰੇ ਪਿੱਛੇ ਤੁਸੀਂ ਵੇਖਦੇ ਹੋ ਇਸ ਬਿਲਡਿੰਗ ਦੇ ਵਿੱਚ ਚੱਲ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ, ਹਰਿਆਣਾ, ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ, ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ, ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਤੇ ਇਸ ਸਮੇਂ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਉਹ ਹੈ ਭਾਈ ਜੈਤਾ ਜੀ ਮੈਮੋਰੀਅਲ Shri Anandpur Sahib. ਆ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹ ਬਿਲਡਿੰਗ ਹੈ ਪੂਰੀ, ਜਿੱਥੇ ਕਿ ਅੱਜ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਜਿਹੜਾ ਕਿ ਸ਼ੁਰੂ ਹੋ ਚੁੱਕਾ, ਹੁਣੀ ਚੰਦ ਮਿੰਟ ਹੋਏ ਨੇ। ਵੱਡਾ ਵੱਡਾ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਪੰਜਾਬ ਵਿਧਾਨ ਸਭਾ Shri Anandpur Sahib. ਤੇ ਅੱਜ ਇੱਕ ਦਿਨ ਦਾ ਇਹ ਸੈਸ਼ਨ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਨੂੰ ਜੋ ਸਮਰਪਿਤ ਕੀਤਾ ਗਿਆ ਹੈ, ਇਹ ਉਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਜਿੱਥੇ ਕਿ ਸਾਰੇ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਵਿਧਾਨ ਸਭਾ ਦੇ ਆਪੋਜੀਸ਼ਨ ਲੀਡਰ, ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਬੀਜੇਪੀ ਦਾ ਜਿਹੜਾ ਇੱਕ ਐਮਐਲਏ ਹੈ, ਉਹ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੀ ਐਮਐਲਏ ਸਾਰੇ ਪਹੁੰਚ ਚੁੱਕੇ ਨੇ ਤੇ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਚੁੱਕਾ ਹੈ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਕਿ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸ਼ਹਿਰ ਤੋਂ ਬਾਹਰ, ਚੰਡੀਗੜ੍ਹੋਂ ਬਾਹਰ ਕਿਤੇ ਵਿਧਾਨ ਸਭਾ ਲੱਗੀ ਹੋਵੇ, ਅੱਜ ਪਹਿਲੀ ਵਾਰੀ ਹੈ। ਪਰ ਜਿਹੜੀ ਬਿਲਡਿੰਗ ਹੈ ਜਿਹੜੀ ਵਿਧਾਨ ਸਭਾ, ਉਸ ਤੋਂ ਬਾਹਰ ਵੀ ਸੈਸ਼ਨ ਲੱਗਦੇ ਰਹੇ ਨੇ। ਉੱਨੀ ਸੌ ਇਕਾਹਠ, ਉੱਨੀ ਸੌ ਬਾਹਠ, ਉੱਨੀ ਸੌ ਤਰੇਹਠ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸੈਸ਼ਨ ਸੀਗੇ। ਜਦੋਂ ਦਾ ਪੰਜਾਬ ਆਜ਼ਾਦ ਹੋਇਆ, ਯਾਨੀ ਕਿ ਆਜ਼ਾਦ ਪੰਜਾਬ ਹਰਿਆਣਾ ਹਿਮਾਚਲ ਅਲੱਗ ਹੋਣ ਤੋਂ ਬਾਵਜੂਦ ਵੀ ਚੰਡੀਗੜ੍ਹ ਦੇ ਸੈਕਟਰ ਦਸ ਦੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਸੈਸ਼ਨ ਉਹ ਲੱਗਦੇ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ ਹਰਿਆਣਾ ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ, ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ, ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਸ ਨੂੰ ਜਿਹੜਾ ਸਮਰਪਿਤ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਉਹ ਮੇਰੇ ਪਿੱਛੇ ਤੁਸੀਂ ਵੇਖਦੇ ਹੋ ਇਸ ਬਿਲਡਿੰਗ ਦੇ ਵਿੱਚ ਚੱਲ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ ਹਰਿਆਣਾ ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ, ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ, ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਤੇ ਇਸ ਸਮੇਂ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਉਹ ਹੈ ਭਾਈ ਜੈਤਾ ਜੀ ਮੈਮੋਰੀਅਲ Shri Anandpur Sahib. ਆ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹ ਬਿਲਡਿੰਗ ਹੈ ਪੂਰੀ, ਜਿੱਥੇ ਕਿ ਅੱਜ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਜਿਹੜਾ ਕਿ ਸ਼ੁਰੂ ਹੋ ਚੁੱਕਾ, ਹੁਣੀ ਚੰਦ ਮਿੰਟ ਹੋਏ ਨੇ। ਵੱਡਾ ਵੱਡਾ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਪੰਜਾਬ ਵਿਧਾਨ ਸਭਾ Shri Anandpur Sahib. ਤੇ ਅੱਜ ਇੱਕ ਦਿਨ ਦਾ ਇਹ ਸੈਸ਼ਨ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਨੂੰ ਜੋ ਸਮਰਪਿਤ ਕੀਤਾ ਗਿਆ ਹੈ, ਇਹ ਉਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਜਿੱਥੇ ਕਿ ਸਾਰੇ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਵਿਧਾਨ ਸਭਾ ਦੇ ਆਪੋਜੀਸ਼ਨ ਲੀਡਰ, ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਬੀਜੇਪੀ ਦਾ ਜਿਹੜਾ ਇੱਕ ਐਮਐਲਏ ਹੈ, ਉਹ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੀ ਐਮਐਲਏ ਸਾਰੇ ਪਹੁੰਚ ਚੁੱਕੇ ਨੇ ਤੇ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਚੁੱਕਾ ਹੈ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਕਿ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸ਼ਹਿਰ ਤੋਂ ਬਾਹਰ, ਚੰਡੀਗੜ੍ਹੋਂ ਬਾਹਰ ਕਿਤੇ ਵਿਧਾਨ ਸਭਾ ਲੱਗੀ ਹੋਵੇ, ਅੱਜ ਪਹਿਲੀ ਵਾਰੀ ਹੈ। ਪਰ ਜਿਹੜੀ ਬਿਲਡਿੰਗ ਹੈ ਜਿਹੜੀ ਵਿਧਾਨ ਸਭਾ, ਉਸ ਤੋਂ ਬਾਹਰ ਵੀ ਸੈਸ਼ਨ ਲੱਗਦੇ ਰਹੇ ਨੇ। ਉੱਨੀ ਸੌ ਇਕਾਹਠ, ਉੱਨੀ ਸੌ ਬਾਹਠ, ਉੱਨੀ ਸੌ ਤਰੇਹਠ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸੈਸ਼ਨ ਸੀਗੇ। ਜਦੋਂ ਦਾ ਪੰਜਾਬ ਆਜ਼ਾਦ ਹੋਇਆ, ਯਾਨੀ ਕਿ ਆਜ਼ਾਦ ਪੰਜਾਬ ਹਰਿਆਣਾ ਹਿਮਾਚਲ ਅਲੱਗ ਹੋਣ ਤੋਂ ਬਾਵਜੂਦ ਵੀ ਚੰਡੀਗੜ੍ਹ ਦੇ ਸੈਕਟਰ ਦਸ ਦੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਸੈਸ਼ਨ ਉਹ ਲੱਗਦੇ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ ਹਰਿਆਣਾ ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਸ ਨੂੰ ਜਿਹੜਾ ਸਮਰਪਿਤ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਮੇਰੇ ਪਿੱਛੇ ਤੁਸੀਂ ਵੇਖਦੇ ਹੋ ਇਸ ਬਿਲਡਿੰਗ ਦੇ ਵਿੱਚ ਚੱਲ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ ਹਰਿਆਣਾ ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਤੇ ਇਸ ਸਮੇਂ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਉਹ ਹੈ ਭਾਈ ਜੈਤਾ ਜੀ ਮੈਮੋਰੀਅਲ Shri Anandpur Sahib. ਆ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹ ਬਿਲਡਿੰਗ ਹੈ ਪੂਰੀ, ਜਿੱਥੇ ਕਿ ਅੱਜ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਜਿਹੜਾ ਕਿ ਸ਼ੁਰੂ ਹੋ ਚੁੱਕਾ, ਹੁਣੀ ਚੰਦ ਮਿੰਟ ਹੋਏ ਨੇ। ਵੱਡਾ ਵੱਡਾ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਪੰਜਾਬ ਵਿਧਾਨ ਸਭਾ Shri Anandpur Sahib. ਤੇ ਅੱਜ ਇੱਕ ਦਿਨ ਦਾ ਇਹ ਸੈਸ਼ਨ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਨੂੰ ਜੋ ਸਮਰਪਿਤ ਕੀਤਾ ਗਿਆ ਹੈ, ਇਹ ਉਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਜਿੱਥੇ ਕਿ ਸਾਰੇ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਵਿਧਾਨ ਸਭਾ ਦੇ ਆਪੋਜੀਸ਼ਨ ਲੀਡਰ, ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਬੀਜੇਪੀ ਦਾ ਜਿਹੜਾ ਇੱਕ ਐਮਐਲਏ ਹੈ, ਉਹ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੀ ਐਮਐਲਏ ਸਾਰੇ ਪਹੁੰਚ ਚੁੱਕੇ ਨੇ ਤੇ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਚੁੱਕਾ ਹੈ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਕਿ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸ਼ਹਿਰ ਤੋਂ ਬਾਹਰ, ਚੰਡੀਗੜ੍ਹੋਂ ਬਾਹਰ ਕਿਤੇ ਵਿਧਾਨ ਸਭਾ ਲੱਗੀ ਹੋਵੇ, ਅੱਜ ਪਹਿਲੀ ਵਾਰੀ ਹੈ। ਪਰ ਜਿਹੜੀ ਬਿਲਡਿੰਗ ਹੈ ਜਿਹੜੀ ਵਿਧਾਨ ਸਭਾ, ਉਸ ਤੋਂ ਬਾਹਰ ਵੀ ਸੈਸ਼ਨ ਲੱਗਦੇ ਰਹੇ ਨੇ। ਉੱਨੀ ਸੌ ਇਕਾਹਠ, ਉੱਨੀ ਸੌ ਬਾਹਠ, ਉੱਨੀ ਸੌ ਤਰੇਹਠ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸੈਸ਼ਨ ਸੀਗੇ। ਜਦੋਂ ਦਾ ਪੰਜਾਬ ਆਜ਼ਾਦ ਹੋਇਆ, ਯਾਨੀ ਕਿ ਆਜ਼ਾਦ ਪੰਜਾਬ ਹਰਿਆਣਾ ਹਿਮਾਚਲ ਅਲੱਗ ਹੋਣ ਤੋਂ ਬਾਵਜੂਦ ਵੀ ਚੰਡੀਗੜ੍ਹ ਦੇ ਸੈਕਟਰ ਦਸ ਦੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਸੈਸ਼ਨ ਉਹ ਲੱਗਦੇ ਰਹੇ ਨੇ। ਤੇ ਉਸ ਤੋਂ ਪਹਿਲਾਂ ਸੈਸ਼ਨ ਜਦੋਂ ਪੰਜਾਬ ਹਰਿਆਣਾ ਹਿਮਾਚਲ ਇਕੱਠਾ ਹੁੰਦਾ ਸੀ ਤੇ ਉਦੋਂ ਜਿਹੜੇ ਵਿਧਾਨ ਸਭਾ ਸੈਸ਼ਨ ਸੀ ਉਹ ਸ਼ਿਮਲਾ ਦੇ ਵਿੱਚ ਲੱਗਦੇ ਹੁੰਦੇ ਸੀਗੇ। ਤੇ ਜਦੋਂ ਪੰਜਾਬ ਦੀ ਆਪਣੀ ਵਿਧਾਨ ਸਭਾ ਬਣੀ, ਉਹ ਚੰਡੀਗੜ੍ਹ ਦੇ ਵਿੱਚ ਲੱਗਣੇ ਸ਼ੁਰੂ ਹੋਏ। ਪਰ ਕਦੀ ਪਰ ਵਿਧਾਨ ਸਭਾ ਦੀ ਸੈਸ਼ਨ ਜਿਹੜੀ ਬਿਲਡਿੰਗ ਸੀ, ਉਹ ਬਣਨ ਤੋਂ ਬਾਅਦ ਵੀ ਕੁਝ ਸਮੇਂ ਦੇ ਲਈ ਇੱਕ ਦੋ ਜਿਹੜੇ ਸੈਸ਼ਨ ਸੀ ਸਤੰਬਰ ਦੇ, ਉਹ ਸਰਕਾਰੀ ਸਕੂਲ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ। ਪਰ ਇਸ ਵਾਰ ਸ਼ਹਿਰ ਬਦਲ ਕੇ Shri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਸ ਨੂੰ ਜਿਹੜਾ ਸਮਰਪਿਤ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਉਹ ਮੇਰੇ ਪਿੱਛੇ ਤੁਸੀਂ ਵੇਖਦੇ ਹੋ ਇਸ ਬਿਲਡਿੰਗ ਦੇ ਵਿੱਚ ਚੱਲ ਰਿਹਾ।